ਸ੍ਰੀ ਰਾਗੋ ਮਹੱਲਾ ਤੀਜਾ ਸਹਿਜ ਨੂੰ ਸਭ ਲੋਚ ਦੀ ਵਾਹਿਗੁਰੂ ਦਾ ਖਲਸਾ ਵਰ ਕੀ ਸਕੈ ਸਾਧ ਸੰਗਤ ਜੀ ਸਤਿਗੁਰੂ ਅਮਰਦਾਸ ਸਾਹਿਬ ਜੋਤੀ ਸਰੂਪ ਤੀਜੇ ਪਾਤਸ਼ਾ ਜਿਨ੍ਹਾਂ ਨੇ ਆਪ ਨੂੰ ਵਰਦ ਦਿੱਤਾ ਸੀ ਬਾਲਕ ਵਸਦਾ ਜੀ ਦੋਹੇ ਦਾ ਬਾਣੀ ਕਾ ਵੋਹ ਕਾ ਬਣਾਇਸਾ ਨੇ ਜਿਨ੍ਹਾਂ ਦੇ ਨਾਨੇ ਗੁਰੂ ਅਮਰਦਾਸ ਸਾਹਿਬ ਜਿਨ੍ਹਾਂ ਦੇ ਪਿਤਾ ਗੁਰੂ ਰਾਮਦਾਸ ਸਾਹਿਬ ਜਿਨ੍ਹਾਂ ਦੀ ਮਾਤਾ ਬੀਬੀ ਪਾਨੀ ਜੀ ਜਿਨ੍ਹਾਂ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਦੇ ਪੁੱਤਰ ਪੋਤਰੇ ਸਾਰੇ ਪੜੋਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹੋਏ ਜਿਨ੍ਹਾਂ ਨਾਲ ਦੀ ਸਰਵੰਸਵਾਰ ਕੇ ਮੁਲਕ ਦੀ ਰੱਖਿਆ ਕੀਤੀ ਇਹ ਜਿਨ੍ਹਾਂ ਦੀ ਵੰਸ਼ ਨੂੰ ਵਡਿਆਈ ਪ੍ਰਾਪਤ ਹੋਈ ਹੈ ਉਹ ਚੋਜੀ ਪਾਤਸ਼ਾਹ ਗੁਰੂ ਅਰਜਨ ਸਾਹਿਬ ਦਾ ਆ ਸ਼ਹੀਦੀ ਗੁਰਪੁਰਬ ਸਾਹਿਬ ਸੰਗਤ ਜੀ ਸਾਰੇ ਆਖੋ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਅਰਜਨ ਦੇਵ ਜੀ ਤਨਸਰ ਗੁਰੂ ਅਰਜਨ ਦੇਵ ਮਹਾਰਾ ਜੀ ਕਨਸ੍ਰੀ ਗੁਰੂ ਅਰਜਨ ਦੇਵ ਮਹਾਰਾ ਸਤਿਪਾਤਸ਼ਾ ਸ੍ਰੀ ਰਾਗ ਮਹੱਲਾ 3 ਸਹਿਜੈ ਨੂੰ ਸਭ ਲੋਚਦੀ ਸ੍ਰੀ ਗੁਰੂ ਅਮਰਦਾਸ ਸਾਹਿਬ ਗੋਵਨਵਾਲ ਸਾਹਿਬ ਦੇ ਕਿ ਬੈਠ ਕੇ ਪਰਮਪੁਤ੍ਰ ਉਪਦੇਸ਼ ਦੇ ਰਹੇ ਹਨ ਹਜ਼ੂਰ ਫਰਮਾਉਂਦੇ ਹਨ اے ਭਾਈ ਸਹਿਜ ਨਾਮ ਹੈ ਤੇ ਗਿਆਨ ਦਾ ਗਿਆਨ ਨੂੰ ਸਾਰੀ ਦੁਨੀਆ ਲੋਚਦੀ ਹੈ ਚਾਹੁੰਦੀ ਹੈ ਬਿਨ ਗੁਰ ਪਾਇਆ ਨਾ ਜਾ ਪਰ ਜਿਹੜਾ ਬ੍ਰਹਮ ਗਿਆਨ ਹੈ ਸਤਗੁਰਾਂ ਤੋਂ ਬਿਗੈਰ ਪਾਇਆ ਨਹੀਂ ਜਾ ਸਕਦਾ ਜਿਵੇਂ ਬੰਦੀਹਾ ਸਾਹਿਬ ਸੰਗੇ ਜੀ ਉਹ ਬੱਦਲ ਦੇ ਰਾਹੀਂ ਸ਼ਾਂਤੀ ਬੂੰਦ ਪ੍ਰਾਪਤ ਕਰ ਸਕਦਾ ਹੈ ਭਾਵੇਂ ਸਮੁੰਦਰ ਭਰੇ ਹੋਏ ਪਾਣੀ ਦੇ ਹਨ دریا ਭਰੇ ਹੋਏ ਹਨ ਜੋ ਮੂੰਹ ਥਾਣੀ ਪੀਵੇ ਤੇ ਕੰਠਾ ਥਾਣੀ ਨਿਕਲ ਜਾਂਦਾ ਹੈ ਇਸੇ ਪ੍ਰਕਾਰ ਵੇਦ ਸ਼ਾਸਤਰ ਜਿੰਨੇ ਹਨ ਇਹ ਸਾਰੇ ਸਮੁੰਦਰ ਦੀ ਈ ਨਿਆਈ ਜਾਮ ਦੇ ਭਰੇ ਹੋਏ ਹਨ ਉਤਮ ਅਧਿਕਾਰੀ ਇਹ ਦਿਲ 'ਚ ਨਹੀਂ ਵਸਦਾ ਜਦੋਂ ਗੁਰੂ ਸਾਹਿਬ ਦੀ ਰਸਨਾ ਦੁਆਰਾ ਨਿਕਲਦਾ ਬੱਦਲ ਦੀ ਸ਼ਾਂਤੀ ਬੂੰਦ ਹੀ ਨਹੀਂ ਆਈ ਉਹਦੇ ਵੀ ਸਿੱਖ ਨਹੀਂ ਹਾਲ ਹੁੰਦੇ ਐ ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ ਸਹਜੈ ਨੂੰ ਸਭ ਲੋਚ ਦੀ ਸਾਰੀ ਦੁਨੀਆ ਬ੍ਰਹਮ ਗਿਆਨ ਨੂੰ ਲੋਚਦੀ ਚਾਹੁੰਦੀ ਹੈ ਬਿਨ ਗੁਰ ਪਾਇਆ ਨਾ ਜਾ ਬਿਨ ਸਤਗੁਰਾਂ ਤੋਂ ਪਾਇਆ ਨਹੀਂ ਜਾ ਸਕਦਾ ਜਿਸ ਵਕਤ ਸਾਧ ਸੰਗਤ ਜੀ ਮੀਆਂ ਮੀਰ ਨੇ ਬਾਦਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਹਨੂੰ ਬੰਦੀ ਛੋੜ ਸਤਗੁਰੂ ਜੀ ਨੂੰ ਬੁਲਾਇਆ ਸੀ ਐਤ ਜੀ ਨੂੰ ਗਵਾਲੀਅਰ ਦੇ ਵਿੱਚ ਭੇਜਿਆ ਗਿਆ ਸੀ ਉੱਥੇ 42 ਦਿਨ ਗੁਰੂ ਸਾਹਿਬ ਜੀ ਰਹੇ ਹਨ ਉਦੋਂ ਬਾਅਦ 52 ਰਾਜਿਆਂ ਨੂੰ ਮਹਾਰਾਜ ਸਾਹਿਬ ਆਪਣਾ ਪੱਲਾ ਪਕੜਾ ਕੇ ਆਏ ਹਨ ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਾ ਕਾਰਨ ਮੀਆਂ ਮੀਰ ਪੀਰ ਇਹਨੂੰ ਮਰਿਆ ਸੀ ਮੀਆਂ ਮੀਰ ਨੂੰ ਦੱਸਿਆ ਕਿ ਬਾਦਸ਼ਾਹ ਤੇਰਾ ਕਸੂਰ ਹੈ ਤੂੰ ਚੰਦੂ ਦੇ ਹਵਾਲੇ ਕਰਕੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਹੈ ਗੁਰੂ ਸਾਹਿਬ ਦਾ ਐਸਾ ਸਰੂਪ ਹੈ ਜਦੋਂ ਅਸੀਂ ਦਮ ਕਸੀ ਕਰਕੇ ਜਾਂਦੇ ਹਾਂ ਕਿਸ ਵਿੱਚ ਉਦੋਂ ਗੁਰੂ ਮਹਾਰਾਜ ਸਾਹਿਬ ਜਿਹੜੇ ਗੱਦੀ ਦੇ ਮਾਲਕਾ ਉਹਨਾਂ ਦੇ ਦਰਸ਼ਨ ਕਰਦੇ ਹਾਂ ਅਸੀਂ ਇਹ ਨਹੀਂ ਸਾਨੂੰ ਪਤਾ ਕਿ ਹੋਰ ਵੀ ਕੋਈ ਖੁਦਾ ਹੈ ਕਿ ਉਹੀ ਹਨ ਉਹਨਾਂ ਦੇ ਗੱਦੀ ਦੇ ਮਾਲਕ ਸਭ ਦਾ ਨਦਰਸ਼ਨ ਹੁੰਦੇ ਹਨ ਇਹ ਸੁਣ ਕਰਕੇ ਬਾਦਸ਼ਾਹ ਕੰਬ ਗਿਆ ਵੀ ਸਾਰੇ ਪੀਰ ਵੀ ਮੈਨੂੰ ਗੁਨਾਹਗਾਰ ਬਣਾਉਂਦੇ ਐ ਹੁਣ ਮੈਂ ਚੰਦੂ ਨੂੰ ਗੁਰੂ ਸਾਹਿਬ ਦੇ ਹਵਾਲੇ ਕਰ ਰਿਹਾ ਫੇਰ ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਕੜਾਇਆ ਸੀ ਜਿਹਦੇ ਨੱਕ 'ਚ ਨਕੇਲ ਪਾ ਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਦਿੱਲੀ ਦੀਆਂ ਗਲੀਆਂ-ਗਲੀਆਂ 'ਚ ਫੇਰਿਆ ਸੀ ਅਤੇ ਫੇਰ ਅੰਮ੍ਰਿਤਸਰ ਸਾਹਿਬ ਵਿੱਚ ਆ ਕੇ ਫੇਰਿਆ ਸੀ ਫੇਰ ਲਾਹੌਰ ਵਿੱਚ ਫੇਰਿਆ ਸੀ ਉਸ ਵਕਤ ਪਰਪੁੰਜਾ ਜਿਹੜਾ ਗੁਰਦੁੱਤਾ ਸੀ ਜੀ ਤੋ ਗਰਮ ਰੇਤਾ ਮੰਗਵਾ ਕੇ ਗੁਰੂ ਸਾਹਿਬ ਕੋ ਆਇਆ ਸੀ ਜਦੋਂ ਉਹਦੀ ਹੱਤੀ ਦੇ ਮੂਹਰੇ ਸਿੱਖ ਲੈ ਕੇ ਗਏ ਉਸ ਵੇਲੇ ਕੜਸ਼ਾ ਮਾਰ ਕੇ ਕਿਹਾ ਓਏ ਦੁਸ਼ਟਾ ਮੈਨੂੰ ਪਰਛਾਵਾਂ ਦਿੰਨਾ ਉਹਦੇ ਕੜਸ਼ੇ ਨਾਲੇ ਲਾਮਤ ਹੋਇਆ ਸੀ ਸਾਹਿਬ ਸਿੰਘ ਜੀ ਇਸ ਪ੍ਰਕਾਰ ਚੰਦੂ ਕਮੌਤ ਹੋ ਕੇ ਮਰਿਆ ਸੀ ਜਿਹਨ ਗੁਰੂ ਸਾਹਿਬ ਨਾਲ ਵੈਰ ਕੀਤਾ ਸੀ ਜਹਾਂਗੀਰ ਬਾਦਸ਼ਾਹ ਨੂੰ ਸਤਗੁਰੂ ਨੇ ਕਿਹਾ ਸੀ ਬਾਦਸ਼ਾਹ ਇੱਥੇ ਨੀਤ ਫੈਸਲਾ ਤੂੰ ਕਰਾਉਣਾ ਚਾਹੁੰਦਾ ਤੇਰਾ ਦਰਗਾਹ ਵਿੱਚ ਫੈਸਲਾ ਹੋਵੇਗਾ ਉੱਥੇ ਵਾਹੀਰ ਦਰਗਾਹ 'ਚ ਪੁੱਛਿਆ ਨਹੀਂ ਜਾਣਾ ਕਿ ਪਾਦਸ਼ਾਹ ਕੌਣ ਹੈ ਤੇ ਕੌਣ ਫਕੀਰ ਹੈ ਸੁਣ ਕੇ ਬਾਦਸ਼ਾਹ ਕੰਬ ਗਿਆ ਸੀ ਗੁਰੂ ਸਾਹਿਬ ਤੋਂ ਮਾਫੀ ਲਈ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ ਉਹ 52 ਰਾਜਿਆਂ ਨੂੰ ਕੈਦ ਤੋਂ ਛੱਡ ਕੇ ਗੁਰੂ ਸਾਹਿਬ ਨੂੰ ਪ੍ਰਸੰਨ ਕੀਤਾ ਸੀ ਇਉਂ ਜਹਾਂਗੀਰ ਪਾਦਸ਼ਾਹ ਨੇ ਮਾਫੀ ਲਈ ਸੀ ਸਹਿਜੈ ਨੂੰ ਸਭ ਲੋਚਦੀ ਗਿਆਨ ਨੂੰ ਸਾਰੀ ਦੁਨੀਆ ਲੋਚਦੀ ਚਾਹੁੰਦੀ ਹੈ ਬਿਨ ਗੁਰ ਪਾਇਆ ਨਾ ਜਾ ਬਿਨ ਸ੍ਰੀ ਗੁਰੂ ਸਾਹਿਬ ਤੋਂ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਕਿਸੇ ਪਾਸੋਂ ਪੜ ਪੜ ਪੰਡਿਤ ਜੋਤੀ ਪੜ ਕੇ ਪੜ ਪੜ ਕੇ ਪੰਡਿਤ ਵਿਦਵਾਨ ਵੀ ਥੱਕ ਗਏ ਜੋਤ ਸੀ ਜੋਤ ਸਲਾ ਲਾ ਲਾ ਕੇ ਸਮੇ ਦਾ ਗਿਆਨ ਦੱਸ ਕੇ ਫਲਾਣੇ ਵਕਤ ਨੇਰੀ ਆਵੇਗੀ ਤੂਫਾਨ ਆਵੇਗਾ ਬੱਦਲ ਆਵੇਗਾ ਕਾਲ ਪਵੇਗਾ ਬਰਖਾ ਹੋਵੇਗੀ ਇਓ ਥੱਕ ਚੁੱਕੇ ਹਨ ਦੇਖੀ ਭਰਮ ਭੁਲਾ ਜਿਹੜੇ ਦੇਖੀ ਆ ਭਰਮ ਵਿੱਚ ਭੁੱਲ ਭੁੱਲ ਕੇ ਅਸੀਂ ਦੇਖਾਂ ਨਾਲ ਹੀ ਵੱਡੇ ਬਣ ਜਾਵਾਂਗੇ ਇਓ ਭਰਮ ਵਿੱਚ ਭੁੱਲਨੇ ਕਰਕੇ ਉਹ ਵੀ ਥੱਕ ਚੁੱਕੇ ਹਨ ਗੁਰ ਭੇਟੇ ਭਰਮ ਭਰਮ ਕੇ ਚਾਰ ਧਾਮਾਂ ਦੇ ਦਰਸ਼ਨ ਕਰਦੇ ਕਰਦੇ ਪੀਰਾਂ ਦੇ ਵਿਚਰਦੇ ਹੋਏ ਥੱਕ ਗਏ ਹਨ ਗੁਰਪੀਤੇ ਸਹਜ ਪਾਏ ਜੇਦਾਂ ਸਰਗੂਰ ਸਾਹਿਬ ਜਿਨ੍ਹਾਂ ਨੂੰ ਮਿਲੇ ਉਹਨਾਂ ਨੇ ਸਹਜ ਭਾਈ ਗਿਆਨ ਨੂੰ ਪਾਇਆ ਹੈ ਆਪਣੀ ਕਿਰਪਾ ਕਰੇ ਰਜਾ ਜਿਨ੍ਹਾਂ ਤੇ ਰਜਾ ਹੈ ਆਗਿਆਕਾਰ ਪਰਮੇਸ਼ਰ ਹੁਕਮ ਚਲਾਉਣ ਵਾਲਾ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਉਹ ਹੀ ਮਹਾਰਾਜੀ ਰਜਾ ਚੱਲਦੇ ਹਨ ਪਾਈ ਰੇ ਗੁਰਬਿਨ ਸਹਿਜ ਨਾ ਹੋ ਇਹ ਭਾਈ ਸਬਦੂ ਸਾਹਿਬ ਤੋਂ ਬਗੈਰ ਗਿਆਨ ਨਹੀਂ ਕਿਸੇ ਨੂੰ ਪ੍ਰਾਪਤ ਹੋ ਸਕਦਾ ਸਬਦੈ ਹੀ ਤੇ ਸਹਿਜ ਊਪਜ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਹੀ ਗਿਆਨ ਪੈਦਾ ਹੋ ਸਕਦਾ ਹੈ ਹਰ ਪਾਇਆ ਸਚ ਸ ਜਿਨਾਂ ਨੂੰ ਗਿਆਨ ਹੋਇਆ ਉਹਨਾਂ ਨੇ ਸੱਚੇ ਅਕਾਲ ਪੁਰਖ ਨੂੰ ਪਾ ਲਿਆ ਹੈ ਪਾਇਆ ਐਸਾ ਸੋ ਉਸ ਪਰਮੇਸ਼ਵਰ ਦਾ ਰੂਪ ਹੀ ਹੋ ਗਿਆ ਨੁਲਟ ਕੇ ਉਹ ਰਹਾਉ ਸਹਜੇ ਗਾਵਿਆ ਥਾਏ ਪਵ ਜਦੋਂ ਗਿਆਨ ਹੋਵੇ ਗਿਆਨ ਬਹੁਣਾ ਦਾਵੇ ਗੀਤ ਭੁੱਖੇ ਮੁੱਲਾ ਘਰੇ ਮਸਜਿਦ ਗਿਆਨ ਤੋਂ ਬਿਨਾ ਜਿਹੜੇ ਗੀਤ ਗਾਉਣੇ ਉਹਦੇ ਕਰਕੇ ਵੀ ਲਾਭ ਨਹੀਂ ਸਮੀਤੋ ਬਗੈਰ ਇਸ ਪ੍ਰਕਾਰ ਕਹਿੰਦੇ ਹਨ ਸਹਜੇ ਗਾਵਿਆ ਥਾਏ ਪਵ ਜਦੋਂ ਗਿਆਨ ਹੋਵੇ ਤਾਂ ਹੀ ਗਾਵਿਆ ਮਾਰੇ ਬਿਰਗਾਜ ਥਾਂ ਪੈਂਦਾ ਹੈ ਬਿਨ ਸਹਜੈ ਕਥਨੀ ਬਾ ਬਿਨਾ ਗਿਆਨ ਹੋਏ ਤੋਂ ਜਿਹੜੀ ਕਥਾ ਕਰਨੀ ਹੈ ਇਹ ਵੀ ਇੱਕ ਝਗੜਾ ਹੀ ਹੈ ਬਾਦ ਬ्यर्थੀ ਹੈ ਉਹਦਾ ਕਸਨ ਜਿਨੂੰ ਆਪ ਸਰੂਪ ਦਾ ਗਿਆਨ ਨਹੀਂ ਹੋਇਆ ਸਹਜੇ ਹੀ ਭਗਤ ਉਪਜੈ ਗਿਆਨ ਕਰਕੇ ਹੀ ਭਾਈ ਪਰਮੇਸ਼ਰ ਦੀ ਭਗਤੀ ਜੀਵਨ ਮੁਕਤੀ ਵਾਸਤੇ ਕਰੀਦੀ ਹੈ ਕਿਉਂ ਪੈਦਾ ਹੁੰਦੀ ਹੈ ਸਹਜ ਪਿਆਰ ਬੈਰਾ ਗਿਆਨ ਕਰਕੇ ਹੀ ਪਿਆਰ ਪੈਦਾ ਹੁੰਦਾ ਹੈ ਪਰਮੇਸ਼ਰ ਦਾ ਧਿਆਨ ਕਰਕੇ ਹੀ ਪਦਾਰਥਾਂ ਵੱਲੋਂ ਸੰਸਾਰ ਵੱਲੋਂ ਵਿਰਾਗ ਪੈਦਾ ਹੁੰਦਾ ਹੈ ਸਹਜੇ ਹੀ ਤੇ ਸੁਖ ਸਾਤ ਹੋ ਸਹਜੇ ਧਿਆਨ ਕਰਕੇ ਅਪਰੋਹ ਗਿਆਨ ਕਰਕੇ ਸੁਖ ਆਤਮਾਨੰਦ ਦੀ ਪ੍ਰਾਪਤੀ ਹੁੰਦੀ ਹੈ ਸ਼ਾਂਤੀ ਹੁੰਦੀ ਸਾਰੀਆਂ ਵਾਇ ਵਾਸ਼ਨਾ ਨਾਸ ਹੋ ਜਾਂਦੀਆਂ ਬਿਨ ਸਹਜੇ ਜੀਵਨ ਬਾ ਜਿਨ੍ਹਾਂ ਚਿਰ ਬ੍ਰਹਮ ਗਿਆਨ ਨਹੀਂ ਹੋਇਆ ਉਹਨਾਂ ਚਿਰ ਜੀਵਨ ਵਿਅਰਥ ਹੈ ਗੁਰੂ ਸਾਹਿਬ ਫਰਮਾਉਂਦੇ ਹਨ ਸਹਜ ਸਲਾਹੀ ਸਦਾ ਸਦਾ ਧਿਆਨ ਕਰਕੇ ਭਾਈ ਵਾਹਿਗੁਰੂ ਦੀ ਸਿਫਤ ਕਰੀਦੀ ਹੈ ਸਨਾਸਿਨਾਸਿਨਾਉਨੇ ਯੋਗ ਦੀ ਸਹਜ ਸਮਾਧ ਲਗਾ ਸਹਜੇ ਗਿਆਨ ਕਰਕੇ ਬਿਰਤੀ ਟਿਕਦੀ ਹੈ ਸਮਾਧੀ ਲੱਗਦੀ ਜੇ ਗਿਆਨ ਨਾ ਹੋਏ ਬਿਰਤੀ ਕਾਦੇ ਚ ਟਿਕਾਵੇਗਾ ਸਹਜੇ ਹੀ ਗੁਣ ਉਚਰੈ ਸਹਜੇ ਗਿਆਨ ਕਰਕੇ ਮਾਰੇ ਵੀ ਗੁਣਾ ਨੂੰ ਜਾਣਦਾ ਫਿਰ ਗੁਣਾ ਦਾ ਉਚਾਰਨ ਕਰਦਾ ਹੈ ਭਗਤ ਕਰੇ ਲਿਵ ਲਾ ਲਿਵ ਲਾ ਕੇ ਬਿਰਤੀ ਦੀ ਭਗਤੀ ਪਰਮੇਸ਼ਰ ਦੀ ਖੁਰਤ ਜੋੜ ਕੇ ਜੀਵ ਨੂੰ ਮੁਕਤੀ ਵਾਸਤੇ ਕਰਦੇ ਹਨ ਬਧੇ ਮੁਕਤੀ ਵਾਸਤੇ ਸਭ ਦੇ ਹੀ ਹਰ ਮਨ ਵਸੈ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਹੀ ਪਰਮੇਸ਼ਰ ਮਨ ਤੇ ਵਸਦਾ ਹੈ ਰਸਨਾ ਹਰ ਰਸ ਖਾਣੋ ਨਹੀਂ ਰਸਨਾ ਵੀ ਹਰੀ ਦੇ ਰਸ ਨੂੰ ਧਾਰਨ ਕਰਦੀ ਹੈ ਖਾਂਦੀ ਹੈ ਸਹਜੇ ਕਾਲ ਵਿਡਾਰਿਆ ਧਿਆਨ ਕਰਕੇ ਹੀ ਕਾਲ ਨੂੰ ਵਿਡਾਰਿਆ ਖੰਡਾਇਆ ਕਟਿਆ ਹੈ ਮੇਟਿਆ ਹੈ ਸੱਚ ਸਰਣਾਈ ਪਾ ਸੱਚਾ ਗੁਰੂ ਦੀ ਸਰਣਾ ਆਪਣੇ ਆਪ ਨੂੰ ਪਾ ਕੇ ਸਹਜੇ ਹਰ ਨਾਮ ਮਨ ਵਸਿਆ ਗਿਆਨ ਕਰਕੇ ਹੀ ਪਰਮੇਸ਼ਰ ਦਾ ਨਾਮ ਮਨ ਚ ਵਸਿਆ ਹੈ ਸੱਚੀ ਕਾਰਕਮਾ ਉਹ ਸੱਚੀ ਪਰਮੇਸ਼ਰ ਦੀ ਆਪ ਜਪਣਾ ਤੇ ਚਕੌਂ ਰੂਪ ਕਾਰਕ ਪ੍ਰੇਮੀ ਕਮਾਉਂਦੇ ਹਨ ਸੇ ਵੱਡ ਭਾਗੀ ਜਿੰਨੀ ਪਾਇਆ ਉਹ ਵੱਡਿਆਂ ਭਾਗਾਆਂ ਵਾਲੇ ਪੁਰਖ ਹਨ ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਨੂੰ ਪਾ ਲਿਆ ਹੈ ਸਹਜੇ ਰਹੇ ਸਮਾ ਪਰਮੇਸ਼ਰ ਚੋ ਮਿਲੇ ਰਹਿੰਦੇ ਹਨ ਹਰ ਵਕਤ ਮਾਇਆ ਵਿੱਚ ਸਹਜ ਨਾ ਉਪਜੈ ਜਿਨ੍ਹਾਂ ਜਰ ਮਾਇਕ ਚ ਜੁੜਿਆ ਉਹਨਾਂ ਚਿਰ ਗਿਆਨ ਨੀ ਪੈਦਾ ਹੋ ਸਕਦਾ ਮਾਇਆ ਦੂਜੇ ਭਾ ਮਾਇਆ ਜੇ ਤੋ ਦੁਆਇਤ ਭਾ ਹੀ ਲੱਗਾ ਰਹਿੰਦਾ ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਦਾ ਰਹਿੰਦਾ ਹੈ ਮਨਮੁਖ ਕਰਮ ਕਮਾਵਣੇ ਮਨਮੁਖ ਲੋਕ ਜਿਹੜੇ ਆ ਬੜੇ ਨਿਤ ਨਿਮਿਤ ਪ੍ਰਾਸ਼ਚਿਤ ਕਰਮਾਂ ਨੂੰ ਕਮਾਉਂਦੇ ਆ ਹਉਮੈ ਜਲੇ ਜਲਾ ਫਿਰ ਉਹਨਾਂ ਦੀ ਹਉਮੈ ਕਰਦੇ ਕਿ ਸਾਡੇ ਵਰਗਾ ਕਰਮ ਕੌਣ ਕਰ ਸਕਦਾ ਆਪ ਜਲਦੇ ਆ ਹੋਰ ਉਹਨਾਂ ਨੂੰ ਹਉਮੈ ਕਰਕੇ ਤਰਕਾ ਮਾਰ ਕੇ ਸਾੜਵੇ ਐ ਜੰਮਣ ਮਰਨ ਨਾ ਚੁੱਕਈ ਐਸੇ ਪੁਰਖਾਂ ਦਾ ਜਿਹੜਾ ਜੰਮਣ ਮਰਨਾ ਸਿਰ ਤੋਂ ਚੱਕਿਆ ਨਹੀਂ ਜਾਂਦਾ ਹੈ ਜੰਮਣ ਮਰਨ ਨਾ ਚੁੱਕਈ ਨਹੀਂ ਚੱਕਿਆ ਜਾਂਦਾ ਜੰਮਣ ਮਰਨ ਮਿਲਦਾ ਨਹੀਂ ਹੈ ਫਿਰ ਫਿਰ ਆਵੇ ਜਾ 80 ਦੇ ਰੇਹਾਂ ਤੇ ਬਾਰ ਬਾਰ ਹੱਟੀਆਂ ਟਿੰડા ਉਹ ਆਉਂਦੇ ਜਾਂਦੇ ਹਨ ਇਹੋ ਗੁਣਾਂ ਵਿੱਚ ਸਹਿਜ ਨਾ ਪਾਈਐ ਜਿਹੜਾ 80 ਤਾਮਸੀ ਸ਼ਾਂਤ ਕੀ ਸੁਭਾਅ ਹੈ ਉਹਨਾਂ ਚ ਤ੍ਰਿਯਾ ਦਾ ਗਿਆਨ ਨਹੀਂ ਪਾਈਗਾ ਤ੍ਰੈ ਗੁਣ ਭਰਮ ਭੁਲਾ ਕਿੰਨਾ ਮਾਣੇ ਉਪਾਸ਼ਨਾ ਕਰਨ ਵਾਲੇ ਭਰਮ ਕੀ ਭੁੱਲ ਗਏ ਹਨ ਭੁਲਾਤੇ ਹਨ ਪੜਿਐ ਗੁਣੀਐ ਕਿਆ ਕਥੀਐ ਸ਼ਾਬੇਦਾ ਉਹਨਾਂ ਦੇ ਕੀ ਪੜ ਕੇ ਕਰੋਗੇ ਕੀ ਗੁਣ ਕੇ ਅਰਥਾਂ ਨੂੰ ਵਿਚਾਰ ਕੇ ਕਰੋਗੇ ਕੀ ਹੋਰ ਉਹਨਾਂ ਨੂੰ ਕਸਮ ਕਰਨ ਲਈ ਆਏ ਹੋ ਕੇ ਕੱਠ ਕੇ ਕਰੋਗੇ ਜਾ ਮੁੱਢ ਹੋ ਘੁੱਥਾ ਜਾ ਜਦੋਂ ਭਾਈ ਮੁੱਢ ਜਨਮ ਤੋਂ ਲਾ ਕੇ ਤੁਸੀਂ ਭੁੱਲੇ ਜਾਂਦੇ ਹੋ ਪਰਮੇਸ਼ਰ ਵੱਲੋਂ ਮੁੱਢ ਮੂਲ ਰੂਪ ਜੋ ਪਰਮੇਸ਼ਰ ਹੈ ਉਸ ਤੋਂ ਘੁੱਥੇ ਭੁੱਲੇ ਜਾ ਰਹੇ ਹੋ ਜਾ ਉਥੇ ਪਦਮ ਹੈ ਸਹਜ ਹੈ ਤੁਸਰ ਤੁਰੀਆ ਜੋ ਸਾਖੀ ਰੂਪ ਦੇ ਚ ਗਿਆਨ ਹੈ ਸਰੂਪ ਦਾ ਗੁਰਮੁਖ ਪੱਲੇ ਪਾ ਜਿਹੜਾ ਗੁਰਮੁਖ ਉਹਨਾਂ ਦੇ ਪੱਲੇ ਹਿਰਦੇ 'ਚ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਪੈਂਦਾ ਹੈ ਨਿਰਗੁਣ ਨਾਮ ਨਿਧਾਨ ਹੈ اے ਜੀਵ ਹੈ ਗੁਣਾ ਤੋਂ ਰਹਿਤ ਪੁਰਖ ਪਰਮੇਸ਼ਰ ਦਾ ਨਾਮ ਹੀ ਖਜ਼ਾਨਾ ਹੈ ਸਹਜੇ ਨਾਕਾਰ ਜੋ ਪਰਮੇਸ਼ਰ ਹੈ ਉਹਦੇ ਨਾਮ ਦਾ ਖਜ਼ਾਨਾ ਹੈ ਸਹਜੇ ਸੋਜੀ ਹੋ ਗਿਆਨ ਕਰਕੇ ਉਹਦੀ ਸਮਝ ਹੁੰਦੀ ਹੈ ਵੰਤੀ ਸਾਲਾ ਹੈ ਜਿਹੜੇ ਗੁਣਾਂ ਵਾਲੇ ਮਹਾਤਮਾ ਹੈ ਉਹਨਾਂ ਨੂੰ ਪਰਮੇਸ਼ਰ ਦੀ ਸਿਫਤ ਕੀਤੀ ਹੈ ਸੱਚੇ ਸਚੀ ਸੋ ਉਹਨਾਂ ਸਤਿਪੁਰਖਾਂ ਦੀ ਸੱਚੀ ਸੋਭਾ ਹੈ ਲੋਕ ਪਰਲੋਕ ਦੇ ਵਿੱਚ ਭੁੱਲਿਆ ਸਹਿਜ ਮਿਲਾਏ ਸੀ ਜਿਹੜੇ ਭੁੱਲੇ ਹੋਏ ਭੁੱਲੇ ਸਿੱਖ ਗੁਰੂ ਸਮਝਾਏ ਜਿਹੜੇ ਜਾਂਦੇ ਮਾਰਗ ਪਾਏ ਉਹਨਾਂ ਨੂੰ ਸਹਿਜ ਗਿਆਨ ਦੇ ਕੇ ਗੁਰੂ ਸਾਹਿਬ ਸਮਝਾਉਂਦੇ ਸੀ ਹੁਣ ਸਮਝਾਉਂਦੇ ਅੱਗੇ ਨੂੰ ਸਮਝਾਉਣਗੇ ਲਿਆਂ ਸਹਜ ਮਿਲਾਏ ਸੀ ਸਹਜ ਗਿਆਨ ਦੇ ਕੇ ਮਾਰੇ ਸਾਹ ਸ਼ਾਂਤ ਦੇ ਕੇ ਮਲਾਉਣਗੇ ਮਲਾਉਂਦੇ ਸੀ ਮਲਾਉਂਦੇ ਐ ਸ਼ਬਦ ਮਿਲਾਵਾ ਹੋ ਗੁਰੂ ਸੰਗ ਦੇ ਉਪਦੇਸ਼ ਕਰਕੇ ਵਾਹਿਗੁਰੂ ਨਾਲ ਮਲਾਪ ਹੁੰਦਾ ਹੈ ਹੋਵੇਗਾ ਬਿਨ ਸਹਜੈ ਸਭ ਅੰਧ ਹੈ ਬਿਨਾ ਗਿਆਨ ਤੋਂ ਸਾਰੇ ਅਗਿਆਨੀ ਅੰਨੇ ਹੀ ਹਨ ਮਨਬਦ ਰੂਪੀ ਨੇਤਰਾਂ ਚ ਵਿਚਾਰ ਰੂਪੀ ਨਿਗਾਹ ਨਹੀਂ ਹੈ ਮਾਇਆ ਮੋਹ ਗੁਬਾਰ ਮਾਰੇ ਮੋਹ ਦਾ ਗੁਬਾਰ ਬੜਾ ਗਾੜਾ ਨੇਰਾ ਪਿਆ ਹੋਇਆ ਹੈ ਸਹਜੇ ਹੀ ਸੋਜੀ ਪਈ ਦੇ ਅੰਦਰ ਗਿਆਨ ਹਾਵਨਾ ਨੂੰ ਰੂਪ ਦੀ ਸੋਝੀ ਪਈ ਹੈ ਸੱਚੇ ਸ਼ਬਦ ਅਪਾਰ ਉਹ ਸੱਚੇ ਗੁਰੂ ਸਾਹਿਬ ਦੇ ਸ਼ਬਦ ਪਾਰਾ ਵਾਰ ਤੇ ਰਹਿਦੀ ਕਮਾਈ ਕਰਦੇ ਹਨ ਆਪੇ ਬਖਸ਼ ਮਿਲਾਇਆ ਉਹਨਾਂ ਨੂੰ ਸਤਗੁਰ ਰੂਪ ਧਾਰ ਕੇ ਆਪ ਹੀ ਬਖਸ਼ਣ ਵਾਲੇ ਨੂੰ ਮਿਲ ਲਿਆ ਹੈ ਪੂਰੇ ਗੁਰ ਕਰਤਾਰ ਉਹ ਪੂਰਨ ਗੁਰੂ ਅਕਾਲ ਪੁਰਖ ਦਾ ਰੂਪ ਜੋ ਹਨ ਗੁਰੂ ਨਾਨਕ ਨਿਰੰਕਾਰ ਸਰੂਪ ਸਹਜੇ ਆਦੇਸ਼ ਤੇ ਪਛਾਣੀ ਹੈ ਗਿਆਨ ਕਰਕੇ ਜਿਹੜਾ ਵੇਦਨ ਤੋਂ ਰਹਿ ਤੋ ਨਾ ਬ੍ਰਹਮ ਉਹ ਗਿਆਨ ਕਰਕੇ ਹੀ ਪਛਾਣੀਦਾ ਹੈ ਨਿਰਭਉ ਜੋਤ ਨਿਰੰਕਾਰ ਉਹ ਨਿਰਭਉ ਸਰੂਪ ਹੈ ਕਾਰ ਦਾ ਉਹ ਨੂੰ ਭੈ ਨਹੀਂ ਜੋਤ ਪ੍ਰਕਾਸ਼ ਸਰੂਪ ਹੈ ਮੈ ਕੀ ਅਕਾਰਾਂ ਤੋਂ ਰਹਿਤ ਹੈ ਪ੍ਰਕਾਸ਼ ਦਾ ਸਾਰਿਆਂ ਦਾ ਹੈ ਅੰਤਕੰਨ ਦਾ ਵੀ ਪ੍ਰਕਾਸ਼ਕ ਹੈ ਨੇਤਰਾਂ ਦਾ ਵੀ ਪ੍ਰਕਾਸ਼ਕ ਹੈ ਚੰਦ ਸੂਰਜਾਂ ਦਾ ਵੀ ਪ੍ਰਕਾਸ਼ਕ ਹੈ ਬ੍ਰਿਤੀ ਦਾ ਵੀ ਪ੍ਰਕਾਸ਼ਕ ਹੈ ਪ੍ਰਕਿਰਤੀ ਦਾ ਵੀ ਪ੍ਰਕਾਸ਼ਕ ਹੈ ਮਾਇਆ ਦਾ ਵੀ ਪ੍ਰਕਾਸ਼ਕ ਹੈ ਤਿੰਨਾਂ ਗੁਣਾ ਦਾ ਵੀ ਪ੍ਰਕਾਸ਼ਕ ਹੈ ਸਭ ਕਿਸੇ ਦਾ ਬ੍ਰਹਮ ਅੰਡਾ ਖੰਡਾ ਦਾ ਆਪ ਹੀ ਪ੍ਰਕਾਸ਼ ਕਹਿ ਕੇ ਆਪ স্বয়ং ਪ੍ਰਕਾਸ਼ ਰੂਪ ਹੈ ਸਭਨਾ ਜੀਆਂ ਦਾ ਇੱਕ ਦਾਤਾ ਉਹ ਸਾਰਿਆਂ ਜੀਆਂ ਦਾ ਇੱਕੋ ਇੰਮਰੈਸ਼ਵਰ ਦਾਤਾ ਸਰੂਪ ਹੈ ਜੋਤੀ ਜੋਤ ਮਿਲਾਵਣ ਹਾਰ ਆਪ ਦੀ ਜੋਤ ਵਿੱਚ ਜੋਤੀ ਅਦਵਾਤ ਨੰਨ ਸਰੂਪ ਜੋ ਬ੍ਰਹਮ ਹੈ ਪਰਤਕ ਜੋਤ ਨੂੰ ਮਿਲਾਉਣ ਵਾਲਾ ਹੈ ਪੂਰਾ ਸ਼ਬਦ ਸਲਾਹੀ ਹੈ ਸਰਵਰਾਂ ਦੇ ਪੂਰੇ ਉਪਦੇਸ਼ ਕਰਕੇ ਉਹਦੀ ਸਿਫਤ ਕੀਤੀ ਜਾਂਦੀ ਹੈ ਜਿਸ ਦਾ ਅੰਤ ਨਾ ਪਾਰਾ ਇਸ ਮਾਇਨੇ ਦਾ ਲੋਕ ਪਰਲੋਕ ਕਰਕੇ ਔਰਾਰ ਪਾਰ ਕਰਕੇ ਅੰਤ ਪਾਰ ਨਹੀਂ ਪਾਇਆ ਜਾਂਦਾ ਗਿਆਨੀਆਂ ਦਾ ਧਨ ਨਾਮ ਹੈ ਗਿਆਨਵਾਨਾਂ ਦਾ ਧਨ ਤਾਂ ਭਈ ਦੌਲਤ ਮਹਾਰਾ ਦਾ ਨਾਮ ਹੀ ਸਮਝਿਆ ਹੋਇਆ ਹੈ ਸਹਿਜ ਕਰਹਿ ਵਾਪਾ ਉਹ ਸ਼ਾਂਤੀ ਪੂਰੂ ਕਰੇ ਕਿ ਮਹਾਰਾ ਦੇ ਨਾਮ ਜਾਪਣ ਜਿ ਪਾਉਂਦਾ ਆਪ ਵਪਾਰ ਕਰਦੇ ਹਨ ਅਨੰਦ ਇਹਨੂੰ ਲਾਹਾ ਹਰ ਨਾਮ ਲੈ ਲੈ ਜੁਨੇ ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਲਾਭ ਗੁਰਸਿੱਖ ਲੈਂਦੇ ਹਨ ਆਖੁੱਟ ਭਰੇ ਪੰਡਾ ਉਹਨਾਂ ਦੇ ਹਿਰਦੇ ਮੁਕਣ ਤੋਂ ਰਹਿਤ ਭੰਡਾਰੇ ਮਾਰਨ ਭਰ ਦਿੱਤੇ ਹੈ ਗੁਨਾ ਕਰਕੇ ਨਾਨਕ ਟੂਟ ਨਾ ਆਵਈ ਸਤਗੁਰੂ ਜੀ ਕਹਿੰਦੇ ਨੇ ਕਿਸੇ ਪ੍ਰਕਾਰ ਉਹਨਾਂ ਟੋਟ ਘਾਟਾ ਨਹੀਂ ਆਉਂਦਾ ਹੈ ਬਿਏ ਦੇਵਨ ਹਾਰ ਦੇਵਨ ਹਾਰ ਵਾਹਿਗੁਰੂ ਜਿਨ੍ਹਾਂ ਨੂੰ ਇਹ ਬਖਸ਼ਿਸ਼ ਕਰਕੇ ਦਾਤ ਦੇ ਦਿੱਤੀ ਹੈ ਅਨ ਦਿਨ ਲਾਹ ਹਰ ਨਾਮ ਲੈਣ ਅਖੁੱਟ ਭਰੇ ਪੰਡਾਰ ਨਾਨਕ ਤੋਟ ਨਾ ਆਵੇ ਦੀਏ ਦੇਵਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ